ਧਰਨਿਆਂ, ਮੁਜ਼ਾਹਰਿਆਂ, ਡੈਮੋਨਸਟ੍ਰੇਸ਼ਨਾਂ, ਪ੍ਰੋਟੈਸਟਾਂ ਦੀ ਕੈਪੀਟਲ ਸਿਟੀ ਬਰੈਂਪਟਨ 'ਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਤੋਂ 20 ਕੁ ਸਾਲ ਪਹਿਲਾਂ ਜਦੋਂ ਕਿਸੇ ਨੇ ਬਰੈਂਪਟਨ ਕਿਸੇ ਨਾਲ ਇੰਟਰੋਡਿਊਸ ਕਰਾਉਣਾ ਹੁੰਦਾ ਸੀ ਨਾ, ਤੇ ਕੁਝ ਕੁ ਲਫ਼ਜ਼ਾਂ ਦੇ ਵਿੱਚ ਬਰੈਂਪਟਨ ਬੜੀ ਖੂਬਸੂਰਤੀ ਨਾਲ ਬਿਆਨ ਹੋ ਜਾਂਦਾ ਸੀ। ਤੇ ਜੇ ਅਸੀਂ ਅੱਜ ਗੱਲ ਕਰੀਏ ਤੇ ਬਰੈਂਪਟਨ ਦੀ ਖੂਬਸੂਰਤੀ ਨੂੰ ਬਿਆਨ ਕਰਦੇ ਹੋਏ ਸਾਡੇ ਕੋਲ ਲਫ਼ਜ਼ਾਂ ਦੀ ਕਮੀ ਪੈ ਜਾਂਦੀ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਬਰੈਂਪਟਨ ਮਸ਼ਹੂਰ ਹੀ ਇੰਨਾ ਜ਼ਿਆਦਾ ਹੈ ਕਿ ਬਰੈਂਪਟਨ ਨੂੰ ਲੋਕ ਬਹੁਤ ਸਾਰੇ ਕਾਰਨਾਂ ਕਰਕੇ ਜਾਣਦੇ ਆ, ਜਿਹਦੇ ਵਿੱਚੋਂ ਇੱਕ ਵੱਡਾ ਕਾਰਨ ਇਹ ਹੈ ਕਿ ਬਰੈਂਪਟਨ ਦੇ ਵਿੱਚ ਸਾਊਥ ਏਸ਼ੀਅਨ ਦੇਸੀ ਆਬਾਦੀ ਵਸੋਂ ਬਹੁਤ ਹੈ, ਪੰਜਾਬੀ ਬਰੈਂਪਟਨ ਦੇ ਵਿੱਚ ਭਰੇ ਪਏ ਹੈਗੇ ਨੇ। ਤੇ ਦੂਜੇ ਪਾਸੇ ਬਰੈਂਪਟਨ ਨੂੰ ਲੋਕ ਇਸ ਲਈ ਜਾਣਦੇ ਆ ਕਿ ਬਰੈਂਪਟਨ ਦੇ ਵਿੱਚ ਬਹੁਤ ਸਾਰੇ ਧਰਨੇ ਲੱਗਦੇ ਨੇ, ਬਰੈਂਪਟਨ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ, ਲੋਕਾਂ ਦੇ ਘਰਾਂ ਦੇ ਬਾਹਰ ਗੋਲੀਆਂ ਚੱਲ ਜਾਂਦੀਆਂ ਨੇ। ਤੇ ਜੇ ਕਾਰਾਂ ਚੋਰੀ ਦੀ ਗੱਲ ਕਰੀਏ ਤੇ ਚਿੱਟੇ ਦਿਨ ਵੀ ਤੇ ਰਾਤ ਨੂੰ ਵੀ ਲੋਕਾਂ ਦੇ ਘਰਾਂ ਦੇ ਡਰਾਈਵੇਜ਼ ਦੇ ਵਿੱਚੋਂ ਕਾਰਾਂ ਜਿਹੜੀਆਂ ਨੇ ਛੂ ਮੰਤਰ ਗਾਇਬ ਹੋ ਜਾਂਦੀਆਂ, ਨਜ਼ਰ ਹੀ ਨਹੀਂ ਆਉਂਦੀਆਂ ਹੈਗੀਆਂ। ਸੋ ਇਹ ਸਾਰੇ ਕਾਰਨ ਜਿਹੜੇ ਨੇ ਬਰੈਂਪਟਨ ਦੀ ਖੂਬਸੂਰਤੀ ਨੂੰ ਇਸ ਵੇਲੇ ਬਿਆਨ ਕਰ ਰਹੇ ਹੈਗੇ ਨੇ। ਤੇ ਜੇ ਅਸੀਂ ਧਰਨਿਆਂ ਦੀ ਗੱਲ ਕਰੀਏ ਤੇ ਧਰਨੇ ਇੱਥੇ ਇਕੱਲੇ ਇੰਟਰਨੈਸ਼ਨਲ ਸਟੂਡੈਂਟ ਨਹੀਂ ਲਾ ਰਹੇ ਹੈਗੇ, ਇੱਥੇ ਧਰਨੇ ਜਿਹੜੇ ਨੇ ਵਰਕਰਸ ਵੀ ਲਾ ਰਹੇ ਆ ਵੀ ਸਾਨੂੰ ਸਾਡਾ ਕੰਮ ਕਰਕੇ ਪੈਸੇ ਦੇ ਦਿਓ, ਕਿਉਂਕਿ ਉਹਨਾਂ ਦੇ ਜਿਹੜੇ EMPLOYER ਉਹਨਾਂ ਨੂੰ ਪੈਸੇ ਨਹੀਂ ਪੇ ਕਰ ਰਹੇ। ਤੇ ਦੂਜੇ ਪਾਸੇ ਇਹਦੇ ਧਰਨੇ ਹੋਮ ਓਨਰ ਵੀ ਲਾ ਰਹੇ ਹੈਗੇ ਨੇ, ਜਿਹੜੇ ਕਹਿੰਦੇ ਵੀ ਅਸੀਂ ਆਪਣੀਆਂ ਬੇਸਮੈਂਟਸ ਨੂੰ ਲੀਗਲਾਈਜ਼ ਨਹੀਂ ਕਰਾਉਣਾ, ਅਸੀਂ ਆਪਦੀ ਬੇਸਮੈਂਟ ਵਿੱਚ 10 ਜਣੇ ਰੱਖੀਏ, 20 ਜਣੇ ਰੱਖੀਏ, ਕੁੱਕੜਿਆਂ ਵਾਂਗੂ ਤਾੜ ਕੇ ਰੱਖੀਏ, ਸਾਨੂੰ ਸਿਟੀ ਵਾਲੇ ਪੁੱਛਣ ਵਾਲੇ ਹੁੰਦੇ ਕੌਣ ਨੇ? ਸੋ ਇਹ ਸਾਰੀ ਬਰੈਂਪਟਨ ਦੀ ਖੂਬਸੂਰਤੀ ਨੂੰ ਇਸ ਵੇਲੇ ਬਿਆਨ ਕਰ ਰਹੇ ਹੈਗੇ ਨੇ। ਤੇ ਜੇ ਅਸੀਂ ਧਰਨਿਆਂ ਦੇ ਸਿਲਸਿਲੇ ਦੀ ਗੱਲ ਕਰੀਏ ਤੇ ਧਰਨੇ ਇੱਥੇ ਸਭ ਤੋਂ ਪਹਿਲਾਂ ਸਟਾਰਟ ਹੋਏ ਸੀ ਜਦੋਂ ਸਟੂਡੈਂਟਸ ਨੂੰ ਕਾਲਜਸ ਨੇ ਐਡਮਿਸ਼ਨ ਦੇਣ ਤੋਂ ਮਨਾ ਕਰਤਾ ਸੀ, ਬੁਲਾਇਆ ਸੀ ਇੱਥੇ, ਬਾਅਦ ਦੇ ਵਿੱਚ ਉਹਨਾਂ ਕਿਹਾ ਸਾਡੇ ਕੋਲ ਸੀਟਸ ਹੈ ਨਹੀਂ, ਉਦੋਂ ਧਰਨੇ ਇੱਥੇ ਲੱਗੇ। ਉਸ ਤੋਂ ਬਾਅਦ ਕੁਝ ਸਟੂਡੈਂਟ ਜਿਹੜੇ ਜਿਨ੍ਹਾਂ ਦੇ ਡਿਪੋਰਟੇਸ਼ਨ ਦੀ ਤਲਵਾਰ ਲਮਕੀ ਸੀਗੀ, ਫਿਰ ਧਰਨਿਆਂ ਦਾ ਸਿਲਸਿਲਾ ਸ਼ੁਰੂ ਹੋਇਆ। ਉਹ ਬਾਦਸਤੂਰ ਅੱਗੇ ਕਈ ਯੂਨੀਵਰਸਿਟੀਆਂ, ਕਾਲਜਸ ਤੋਂ ਹੁੰਦਾ ਹੋਇਆ ਹੁਣ ਸੇਂਟ ਕਲੇਅਰ ਕਾਲਜ ਦੇ ਵਿੱਚ ਪਹੁੰਚ ਗਿਆ। ਹੁਣ ਸੇਂਟ ਕਲੇਅਰ ਕਾਲਜ ਦੇ ਵਿੱਚ ਵੀ ਇੰਟਰਨੈਸ਼ਨਲ ਸਟੂਡੈਂਟ ਧਰਨੇ ਦੇ ਰਹੇ ਆ ਕਿ ਸਾਨੂੰ ਮਾਰਜਨਲ ਨੰਬਰਾਂ ਉੱਤੇ ਸਾਡੇ ਟੀਚਰਸ ਨੇ ਸਾਨੂੰ ਫੇਲ ਕਰ ਦਿੱਤਾ ਹੈਗਾ। ਸੋ ਇਸ ਚੀਜ਼ ਉੱਤੇ ਤੁਹਾਡਾ ਹੁਣ ਕੀ ਪ੍ਰਤੀਕਰਮ ਹੈਗਾ, ਕਮੈਂਟਸ 'ਚ ਜ਼ਰੂਰ ਦੱਸਿਓ ਜੇ। ਪਰ ਮੇਰੀ ਸਮਝ ਦੇ ਮੁਤਾਬਕ ਜਿਹੜੇ ਹੁਣ ਇੰਟਰਨੈਸ਼ਨਲ ਸਟੂਡੈਂਟ ਹੈਗੇ ਨੇ, ਇਹਨਾਂ ਦੇ ਨਾਲ ਦੋ ਤਰਫਾ ਧੱਕਾ ਹੋ ਰਿਹਾ। ਇੱਕ ਧੱਕਾ ਤੇ ਇਹ ਕਿ ਇਹਨਾਂ ਨੂੰ ਇਹਨਾਂ ਦੇ ਏਜੰਟ ਨੇ ਪ੍ਰਾਈਵੇਟ ਕਾਲਜ ਦੇ ਵਿੱਚ ਭੇਜਿਆ, ਕਿਉਂਕਿ ਪ੍ਰਾਈਵੇਟ ਕਾਲਜ ਦੇ ਵਿੱਚ ਉਹਨਾਂ ਨੂੰ ਕਮਿਸ਼ਨ ਜ਼ਿਆਦਾ ਮਿਲਦਾ, ਹੋਰ ਕੋਈ ਕਾਰਨ ਨਹੀਂ ਹੁੰਦਾ ਪ੍ਰਾਈਵੇਟ ਕਾਲਜ ਭੇਜਣ ਦਾ। ਤੇ ਦੂਸਰੀ ਚੀਜ਼ ਲੋਕਾਂ ਦੀ ਆਪ ਦੀ ਮੈਂਟੈਲਿਟੀ, ਆਪ ਦਾ ਮਾਈਂਡਸੈਟ ਵੀ, ਵੀ ਅਸੀਂ ਜਾਣਾ ਹੈ ਤੇ ਅਸੀਂ ਜਾਣਾ ਬਰੈਂਪਟਨ ਹੈ, ਕਿਉਂਕਿ ਬਰੈਂਪਟਨ ਤੋਂ ਬਿਨਾਂ ਕੈਨੇਡਾ ਦੇ ਵਿੱਚ ਕੋਈ ਹੋਰ ਸ਼ਹਿਰ ਜਾਂ ਕੋਈ ਹੋਰ ਸਿਟੀ ਉਹ ਉਹਨਾਂ ਨੂੰ ਨਜ਼ਰ ਹੀ ਕੋਈ ਨਹੀਂ ਸੀ ਆਉਂਦਾ, ਤਾਂ ਕਰਕੇ ਬਰੈਂਪਟਨ ਦੇ ਵਿੱਚ ਆਏ ਹੈਗੇ ਨੇ। ਤੇ ਤੀਸਰੀ ਰਹੀ ਗੱਲ, ਜੋ ਇਸ ਵੇਲੇ ਕਾਲਜ ਜਿਹੜੇ ਨੇ ਜਾਣ ਬੁੱਝ ਕੇ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਕੋਲ ਅੱਗੇ ਐਡਮਿਸ਼ਨਸ ਹੈ ਨਹੀਂ, ਕਾਲਜ ਖਾਲੀ ਪਏ ਹੈਗੇ ਨੇ, ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਜਿਹੜੀਆਂ ਨੇ ਗਵਰਨਮੈਂਟ ਨੇ ਬੰਦ ਕਰ ਦਿੱਤੀਆਂ ਨੇ ਤੇ ਕਾਲਜ ਜਿਹੜੇ ਇਸ ਵੇਲੇ ਜਾਣ ਬੁੱਝ ਕੇ ਸਟੂਡੈਂਟਸ ਨੂੰ ਖੱਜਲ ਕਰ ਰਹੇ ਨੇ। ਹੁਣ ਜਿਹੜੇ ਸਟੂਡੈਂਟ ਇਸ ਵੇਲੇ ਅਫੈਕਟਡ ਹੈਗੇ ਨੇ, ਉਹਨਾਂ ਦੇ ਨਾਲ ਮੇਰੀ ਦਿਲੀ ਹਮਦਰਦੀ ਆ, ਪਰ ਪ੍ਰੋਟੈਸਟ ਹਰ ਚੀਜ਼ ਦਾ ਹੱਲ ਨਹੀਂ ਹੁੰਦਾ। ਕੱਲ੍ਹ ਦੀ ਗੱਲ ਆ, ਕੱਲ੍ਹ ਬਹੁਤ ਸਾਰੇ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ ਕਿ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਬਾਹਰ ਬੈਠੇ ਉੱਥੇ ਪ੍ਰੋਟੈਸਟ ਕਰ ਰਹੇ ਹੈਗੇ ਨੇ। ਮੈਂ ਥੋੜ੍ਹੀ ਦੇਰ ਪਹਿਲਾਂ ਹਜੇ ਐਕੂਮਨ ਕਾਲਜ ਦੇ ਬਾਹਰੋਂ ਆਇਆ ਤਾਂ ਉੱਥੇ ਬਾਹਰ ਸਿਕਿਉਰਿਟੀ ਲੱਗੀ ਹੋਈ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਉਹਨਾਂ ਨੇ ਕਿਸੇ ਨੂੰ ਉੱਥੇ ਪ੍ਰੋਟੈਸਟ ਕਰਨ ਲਈ ਬੈਠਣ ਦੇਣਾ, ਉੱਥੇ ਕਿਸੇ ਨੂੰ ਥਾਂ ਖਲੋਣ ਲਈ ਵੀ ਉਹ ਤੁਹਾਨੂੰ ਖਲੋਣ ਵੀ ਦੇ ਦੇਣਗੇ ਅੱਜ ਉਹ। ਦੂਸਰੇ ਪਾਸੇ ਪ੍ਰੋਟੈਸਟ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਬਹੁਤ ਸਾਰੇ ਚੈਨਲ ਨੇ। ਜੇ ਤੁਹਾਡਾ ਟੀਚਰ ਤੁਹਾਨੂੰ, ਤੁਸੀਂ ਰਿਪਲਾਈ ਕਰ, ਤੁਹਾਨੂੰ ਜਵਾਬ ਨਹੀਂ ਦੇ ਰਿਹਾ, ਤੁਸੀਂ ਆਪਦੇ ਅਕੈਡਮਿਕ ਕਾਉਂਸਲਰ ਨਾਲ ਗੱਲ ਕਰ ਲਓ। ਅਕੈਡਮਿਕ ਕਾਉਂਸਲਰ ਤੁਹਾਡੀ ਗੱਲ ਨਹੀਂ ਸੁਣਦਾ, ਤੁਸੀਂ ਡਾਇਰੈਕਟਰ ਨਾਲ ਗੱਲ ਕਰ ਲਓ।
ਇੱਕ ਕਲੈਕਟਿਵਲੀ ਆਪਦਾ ਇੱਕ ਮੈਮੋ ਬਣਾਓ। ਮੈਮੋ ਬਣਾ ਕੇ ਤੁਸੀਂ ਅੱਗੇ ਕਿਸੇ ਇੱਕ ਡੈਜ਼ਿਗਨੇਟ ਬੰਦੇ ਨੂੰ ਬਣਾ ਕੇ ਤੁਸੀਂ ਇੱਕ ਚੈਨਲਾਈਜ਼ ਤਰੀਕੇ ਦੇ ਨਾਲ ਆਪਣੀ ਗੱਲ ਨੂੰ ਅੱਗੇ ਰੱਖੋ। ਪਰ ਜੇ ਤੁਸੀਂ ਅੱਜ ਪ੍ਰਾਈਵੇਟ ਕਾਲਜ ਦੇ ਨਾਲ ਇਹਨਾਂ ਚੀਜ਼ਾਂ ਉੱਤੇ ਉਲਝ ਜਾਂਦੇ ਹੋ ਤੇ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਐਜ਼ ਅ ਸਟੂਡੈਂਟ ਤੁਸੀਂ ਕੋਈ ਕੱਢ ਪਾਓਗੇ, ਉਲਟਾ ਨੁਕਸਾਨ ਤੁਹਾਡਾ ਹੀ ਹੋਣਾ ਹੈਗਾ ਆ। ਸੋ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਧਰਨਾ ਹਰ ਚੀਜ਼ ਦਾ ਹੱਲ ਨਹੀਂ ਹੁੰਦਾ। ਜੇ ਮੋਦੀ ਦਾ ਕਿੱਲਾ ਧੌਣ ਦਾ ਕਿਸਾਨਾਂ ਨੇ ਕੱਢ ਲਿਆ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕੈਨੇਡਾ ਦੇ ਵਿੱਚ ਆ ਗਏ ਆ ਤੇ ਆਪਾਂ ਹਰੇਕ ਦੀ ਧੌਣ ਦਾ ਕਿੱਲਾ ਭੰਨਣ ਵਾਸਤੇ ਆਪਾਂ ਇੱਥੇ ਧਰਨੇ ਜਾਂ ਪ੍ਰੋਟੈਸਟ ਡੈਮੋਨਸਟ੍ਰੇਸ਼ਨ ਸਟਾਰਟ ਕਰ ਦਈਏ। ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਨੇ ਜਿਹੜੇ ਇੱਥੇ ਆਪਦੇ ਵਰਕ ਪਰਮਿਟ ਐਕਸਪਾਇਰ ਹੋਣ ਦੇ ਕਾਰਨ ਵੀ ਇੱਥੇ ਡੈਮੋਨਸਟ੍ਰੇਸ਼ਨਸ ਕਰ ਰਹੇ ਨੇ, ਪਰ ਜਿਹੜੇ ਡੈਮੋਨਸਟ੍ਰੇਸ਼ਨ ਜਿਸ ਕਦਰ ਸਾਡੀ ਕਮਿਊਨਿਟੀ ਵੱਲੋਂ ਹਰ ਗੱਲ ਉੱਤੇ ਕੀਤੇ ਜਾ ਰਹੇ ਨੇ, ਉਹਦਾ ਤੁਹਾਡੇ ਫਿਊਚਰ ਉੱਤੇ ਕੋਈ ਪੋਜ਼ਿਟਿਵ ਅਸਰ ਨਜ਼ਰ ਨਹੀਂ ਆ ਰਿਹਾ। ਉਲਟਾ ਸਾਡੀ ਗੋਰੀ ਕਮਿਊਨਿਟੀ ਦੇ ਨਾਲ ਜਾਂ ਹੋਰ ਕੈਨੇਡੀਅਨਸ ਦੇ ਨਾਲ ਜਿਹੜਾ ਸਾਡਾ ਇੱਕ ਰਿਫਟ ਹੈ, ਇੱਕ ਫਰਕ ਆ, ਉਹ ਵੱਧਦਾ ਜਾ ਰਿਹਾ, ਉਹ ਘੱਟ ਨਹੀਂ ਹੋ ਰਿਹਾ ਹੈਗਾ। ਸੋ ਸਾਨੂੰ ਚਾਹੀਦਾ ਆ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਨੂੰ, ਕਿ ਤੁਸੀਂ ਪਿਆਰ ਨਾਲ, ਇਤਫਾਕ ਨਾਲ, ਕਿਸੇ ਦੇ ਨਾਲ ਸਾਂਝ ਪਾ ਕੇ, ਅਗਲੇ ਨੂੰ ਮਨਾ ਕੇ ਉਹਦੇ ਕੋਲ ਤੁਸੀਂ ਆਪਦਾ ਕੰਮ ਜਿਹੜਾ ਹੈਗਾ ਉਹ ਤੁਸੀਂ ਕਢਵਾਉਣ ਦੀ ਕੋਸ਼ਿਸ਼ ਕਰੋ। ਧੌਣ ਦਾ ਕਿੱਲਾ ਉਹ ਤੁਹਾਡੇ ਕੋਲ ਨਹੀਂ ਟੁੱਟਣਾ ਹੈਗਾ। ਉਲਟਾ ਜਿਹੋ ਜਿਹੇ ਹਾਲਾਤ ਇਸ ਵੇਲੇ ਇਮੀਗ੍ਰੇਸ਼ਨ ਦੇ ਬਣੇ ਹੋਏ ਆ ਨਾ, ਇਮੀਗ੍ਰੇਸ਼ਨ ਇੱਥੇ ਵੈਸੇ ਹੀ ਕਈਆਂ ਦੇ ਧੌਣ ਦੇ ਕਿੱਲੇ ਕੱਢਦੇ ਨੇ, ਜਿਹੜੇ ਇੱਥੋਂ ਵੀਡੀਓ ਬਣਾ ਬਣਾ ਭੇਜਦੇ ਸੀ ਨਾ ਵੀ ਲੈ ਬੇਬੇ ਤੇਰਾ ਪੁੱਤ ਕੈਨੇਡਾ ਪਹੁੰਚ ਗਿਆ, ਦੇਖ ਹੁਣ ਮੈਂ ਇੱਥੇ ਜਾ ਕੇ ਵੱਡੀ ਮਸਟੈਂਗ ਲੈ ਲਈ, ਚਾਰਜਰ ਲੈ ਲਈ, ਆਹ ਮੈਂ ਹੁਣ ਆਈਫੋਨ ਲੈ ਲਿਆ। ਉਹ ਕਈਆਂ ਦੇ ਧੌਣ ਦੇ ਕਿੱਲੇ ਹੁਣ ਇਮੀਗ੍ਰੇਸ਼ਨ ਹੀ ਕੱਢ ਦੇਣੇ ਹੈਗੇ ਆ। ਸੋ ਇਸ ਕਰਕੇ ਸਿਆਣੇ ਬਣੋ, ਬਰੈਂਪਟਨ ਨੂੰ ਚੰਗੀਆਂ ਗੱਲਾਂ ਵਾਸਤੇ ਪ੍ਰਮੋਟ ਕਰਨਾ ਸ਼ੁਰੂ ਕਰੋ।